ਸਰ, ਕਲੋਨੀ ਵੀ ਕਟੋਰੀ ਹੈ ਜੀ ਨਾਲ, ਉਹਦੀ ਕੋਈ ਪਰਮਿਸ਼ਨ ਹੈਗੀ ਹੈ?
ਕਲੋਨੀ ਤੇ ਮੇਰੇ ਧਿਆਨ 'ਚ ਕੋਈ ਨਹੀਂ ਆਈ, ਇੱਕ ਰੋਡ ਜ਼ਰੂਰ ਬਣੀ ਹੋਈ ਆ ਉੱਥੇ।
ਸੀਵਰੇਜ ਵਗੈਰਾ ਪਾ ਸਕਦੇ ਨੇ ਜੀ ਉਹ?
ਸੀਵਰੇਜ ਮੇਰੇ ਧਿਆਨ 'ਚ ਨਹੀਂ ਹੈਗਾ, ਉਹ ਦੂਜੀ ਬ੍ਰਾਂਚ ਡੀਲ ਕਰਦੀ ਹੈ।
ਸਰ, ਪਲਾਟ ਵੀ ਉੱਥੇ ਕਟੋਏ ਦੇ ਹੈਗੇ ਨੇ, ਕੀ ਕਰ ਸਕਦੇ ਹੈਗੇ ਆ?
ਪਲਾਟਿੰਗ ਮੇਰੇ ਧਿਆਨ 'ਚ ਕੋਈ ਨਹੀਂ ਆਈ।
ਆਦੇਸ਼ਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਜੀ ਸ਼ਰੇਆਮ।
ਚਲੋ ਤੁਸੀਂ ਹੁਣ ਸਾਡੇ ਧਿਆਨ 'ਚ ਲੈ ਆਇਆ, ਚਲੋ ਤੁਸੀਂ ਹੁਣ ਸਾਡੇ ਧਿਆਨ 'ਚ ਲੈ ਆਇਆ, ਚਲੋ ਤੁਸੀਂ ਹੁਣ ਸਾਡੇ ਧਿਆਨ 'ਚ ਲੈ ਆਇਆ, ਦਿਓ ਸਾਨੂੰ ਟਾਈਮ, ਅਸੀਂ ਜੋ ਵੀ ਕਾਰਵਾਈ ਬਣਦੀ ਕਰਾਂਗੇ ਉਹ।
ਪੰਜਾਬ ਸਰਕਾਰ ਵੱਲੋਂ ਅਵੈਧ ਕਲੋਨੀਆਂ व ਅਵੈਧ ਤੌਰ ਤੇ ਬਣ ਰਹੀਆਂ ਇਮਾਰਤਾਂ ਤੇ ਪਾਬੰਦੀ ਲਗਾ ਰੱਖੀ ਹੈ, ਜਿਸ ਦੇ ਚਲਦੇ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਪਿਛਲੇ ਸਮੇਂ ਜੋ ਲੋਕ ਵੀ ਅਵੈਧ ਤੌਰ ਤੇ ਕਲੋਨੀਆਂ ਕੱਟ ਕੇ ਵੇਚ ਰਹੇ ਸੀ ਜਾਂ ਅਵੈਧ ਤੌਰ ਤੇ ਇਮਾਰਤਾਂ ਬਣਾ ਰਹੇ ਸੀ, ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਸੀ ਤੇ ਉਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਕਾਫੀ ਹੱਦ ਤੱਕ ਭੂ ਮਾਫੀਆ ਤੇ ਰੋਕ ਵੀ ਲੱਗੀ ਸੀ। ਮਗਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ ਤਾਂ ਇਸ ਜ਼ਿਲ੍ਹੇ ਦੇ ਵਿੱਚ ਕਾਫੀ ਸਮੇਂ ਤੋਂ ਜਿੱਥੇ ਭੂ ਮਾਫੀਆ ਸਰਗਰਮ ਹੈ, ਉੱਥੇ ਹੀ ਬਿਨਾਂ ਪਰਮਿਸ਼ਨ ਤੇ ਅਵੈਧ ਤੌਰ ਤੇ ਇਮਾਰਤਾਂ ਵੀ ਬਣਾਈਆਂ ਜਾ ਰਹੀਆਂ ਹਨ, ਜਿਸ ਦੇ ਚਲਦੇ ਸਾਡੀ ਟੀਮ ਵੱਲੋਂ ਮਮੂਨ ਟਿੱਬਰ ਘਰਾਟ ਨਜ਼ਦੀਕ ਇੱਕ ਅਵੈਧ ਕਲੋਨੀ ਕੱਟੀ ਗਈ ਹੈ ਤੇ ਉਸੇ ਹੀ ਜਗ੍ਹਾ ਤੇ ਇੱਕ ਵੱਡੀ ਬਹੁ ਮੰਜ਼ਿਲਾ ਇਮਾਰਤ ਵੀ ਬਣਾਈ ਜਾ ਰਹੀ ਹੈ, ਜਿਸ ਦੇ ਚਲਦੇ ਜਦ ਸਾਡੀ ਟੀਮ ਵੱਲੋਂ ਇਸ ਬਾਰੇ ਕਿ ਇਹ ਜੋ ਕਲੋਨੀ ਕੱਟੀ ਗਈ ਹੈ ਜਾਂ ਇਮਾਰਤ ਜੋ ਬਣ ਰਹੀ ਹੈ, ਉਸ ਬਾਰੇ ਗੱਲਬਾਤ ਕਰਨੀ ਚਾਹੀ ਤਾਂ ਮੌਕੇ ਤੇ ਜੋ ਲੋਕ ਵੀ ਮੌਜੂਦ ਸਨ, ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਏ। ਸੂਤਰਾਂ ਦੀ ਮੰਨੀਏ ਤਾਂ ਇਸ ਸਾਰੇ ਕੰਮ ਦੇ ਵਿੱਚ ਭੂ ਮਾਫੀਆ, ਜਿਸ ਦੇ ਵਿੱਚ ਮੌਜੂਦਾ ਸਰਕਾਰ ਦੇ ਲੀਡਰ ਵੀ ਸ਼ਾਮਿਲ ਹਨ, ਜਿਸ ਦੇ ਚਲਦੇ ਪਿਛਲੇ ਤਕਰੀਬਨ 2 ਮਹੀਨੇ ਤੋਂ ਇਸ ਜਗ੍ਹਾ ਤੇ ਅਵੈਧ ਤੌਰ ਤੇ ਕੰਮ ਚੱਲਣ ਕਾਰਨ ਕੋਈ ਵੀ ਕਾਰਵਾਈ ਨਹੀਂ ਹੋ ਪਾ ਰਹੀ। ਜਦ ਇਸ ਅਵੈਧ ਤੌਰ ਤੇ ਕੱਟੀ ਗਈ ਕਲੋਨੀ व ਅਵੈਧ ਤੌਰ ਤੇ ਬਣ ਰਹੀ ਇਮਾਰਤ ਬਾਰੇ ਨਗਰ ਨਿਗਮ ਦੇ MTP Naresh Kumar ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਲੋਨੀ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉੱਤੇ ਹੀ ਜੋ ਨਜਾਇਜ਼ ਤੌਰ ਤੇ ਬਹੁ ਮੰਜ਼ਿਲਾ ਇਮਾਰਤ ਜੋ ਉਸ ਜਗ੍ਹਾ ਤੇ ਬਣ ਰਹੀ ਸੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਪਾਸ ਕੋਈ ਵੀ ਪੇਪਰ ਸਾਡੇ ਪਾਸ ਨਹੀਂ ਦਿਖਾਏ ਗਏ। ਕਹਿ ਸਕਦੇ ਹਾਂ ਕਿ ਅਫਸਰ ਸਾਹਿਬ ਵੀ 2 ਮਹੀਨੇ ਤੋਂ ਚੱਲ ਰਹੇ ਅਵੈਧ ਤੌਰ ਤੇ ਕੰਮ ਉੱਪਰ ਨਾਮ ਮਾਤਰ ਦੀ ਹੀ ਕਾਰਵਾਈ ਕਰਕੇ ਰਾਜਨੀਤਿਕ ਲੋਕਾਂ ਅੱਗੇ ਗੋਡੇ ਟੇਕਦੇ ਹੀ ਨਜ਼ਰ ਆ ਰਹੇ ਸੀ।
ਸਰ, ਪੰਜਾਬ ਸਰਕਾਰ ਵੱਲੋਂ ਅਵੈਧ ਕਲੋਨੀਆਂ ਦੇ ਉੱਤੇ ਪਾਬੰਦੀ ਲਗਾ ਰੱਖੀ ਹੈ। ਕਲੋਨੀਆਂ ਕਈ ਕਟੋਰੀਆਂ ਹੈਗੀਆਂ ਔਰ ਇੱਕ ਕਲੋਨੀ ਜਿਹੜੀ ਸਾਹਮਣੇ ਆਈ ਹੈ ਤੁਹਾਡੀ ਟੀਮ ਦੇ ਮਮੂਨ ਦੇ ਵਿੱਚ, ਕੀ ਕਾਰਵਾਈ ਹੈ ਸਰ?
ਮਾਮੂਨ ਦੇ ਵਿੱਚ ਕੰਸਟਰਕਸ਼ਨ ਚੱਲ ਰਹੀ ਹੈ ਜਿਹੜੀ, ਤੁਸੀਂ ਉਹਦੀ ਗੱਲ ਕਰ ਰਹੇ ਹੋ?
ਕੰਸਟਰਕਸ਼ਨ ਕੱਲ੍ਹ ਰੁਕਵਾਈ ਹੈ ਜੀ। ਉੱਥੇ ਉਹਨਾਂ ਨੂੰ ਕਿਹਾ ਆਪਣਾ ਬਿਲਡਿੰਗ ਪਲਾਨ ਦਿਓ, ਜੋ ਵੀ ਤੁਹਾਡਾ ਹੈਗਾ ਓਨਰਸ਼ਿਪ, ਨਕਸ਼ਾ ਵਗੈਰਾ ਦਿਓ ਸਾਨੂੰ, ਫਿਰ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਕਿ ਉਹ ਜਿਹੜੀ ਹੈ ਬਿਲਡਿੰਗ ਬਣ ਰਹੀ ਹੈ, ਬਣ ਸਕਦੀ ਹੈ ਜੀ ਜਾਂ ਕੋਈ ਪਰਮਿਸ਼ਨ ਹੈ ਉਹਨਾਂ ਕੋਲ?
ਨਹੀਂ, ਅਸੀਂ ਭੇਜਿਆ ਕੱਲ੍ਹ ਵੀ ਬੰਦਾ, ਪਰ ਕੁਛ ਉਹਨਾਂ ਨੇ ਦਿਖਾਏ ਨਹੀਂ ਡਾਕੂਮੈਂਟ। ਕਹਿੰਦੇ ਆ ਅਸੀਂ ਦਫ਼ਤਰ ਆ ਕੇ ਦਿਖਾ ਦਿੰਦੇ ਹਾਂ ਕਾਗਜ਼। ਅਸੀਂ ਕਿਹਾ ਜੀ ਕੰਮ ਨਹੀਂ ਸਟਾਰਟ ਕਰਨਾ, ਤੁਸੀਂ ਪਹਿਲੇ ਆਪਣੇ ਕਾਗਜ਼ ਜਮ੍ਹਾਂ ਕਰਾਓ।
ਕੀ ਕਾਰਵਾਈ ਕੀ ਹੈਗੀ ਹੈ ਜੀ ਉਹਨਾਂ ਦੇ?
ਕਾਰਵਾਈ ਜੋ ਵੀ ਬਣਦੀ ਹੈ, ਪਹਿਲੇ ਤੇ ਉਹਨਾਂ ਦੇ ਕਾਗਜ਼ ਚੈੱਕ ਕਰਾਂਗੇ ਜੀ, ਓਨਰਸ਼ਿਪ ਹੈਗੀ, ਕੀ ਹੈਗਾ ਉਹਦੇ ਵਿੱਚ, ਤੇ ਫਿਰ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਅੱਗੇ।
ਸਰ, ਕੀ ਓਨਰਸ਼ਿਪ ਦੇ ਉੱਪਰ ਹੀ ਜਿਹੜੀ ਹੈ ਕੰਸਟਰਕਸ਼ਨ ਜਿਹੜੀ ਹੈ ਬਿਲਡਿੰਗ ਦੀ ਚੱਲ ਸਕਦੀ ਹੈਗੀ ਹੈ?
ਨਹੀਂ, ਪਹਿਲੇ ਤੇ ਓਨਰਸ਼ਿਪ ਹੋਣੀ ਜ਼ਰੂਰੀ ਹੈ ਨਾ ਜੀ, ਉਹ ਜਗ੍ਹਾ ਕਿਹਦੀ ਹੈ, ਕੌਣ ਹੈ, ਕਿਵੇਂ ਬਣਾ ਰਿਹਾ, ਉਸ ਤੋਂ ਬਾਅਦ ਹੀ ਉਹਦੇ ਨਕਸ਼ੇ ਦੀ ਕਾਰਵਾਈ ਅੱਗੇ ਚੱਲੇਗੀ।
ਤੁਹਾਡੇ ਕੋਲ ਨਕਸ਼ਾ ਪਾਸ ਹੋਇਆ ਜੀ ਉਹਦਾ?
ਨਹੀਂ, ਸਾਡੇ ਕੋਲ ਉਹਦਾ ਕੋਈ ਨਕਸ਼ਾ ਨਹੀਂ ਆਇਆ ਹਾਲੇ ਤੱਕ ਫਿਲਹਾਲ। ਮੈਂ ਦਫ਼ਤਰ ਦੇ ਸਟਾਫ ਨੂੰ ਵੀ ਪੁੱਛਿਆ ਤੇ ਕੱਲ੍ਹ ਵੀ ਕੰਮ ਬੰਦ ਕਰਾਉਣ ਗਏ ਸੀ ਬੰਦੇ ਸਾਡੇ ਉੱਥੇ।
ਕੰਮ ਤੇ ਲਗਾਤਾਰ ਚੱਲ ਰਿਹਾ ਹੈਗਾ ਜੀ ਉਹਨਾਂ ਦਾ।
ਹਾਂ, ਉਹਨਾਂ ਨੂੰ ਵਾਰਨਿੰਗ ਦੇ ਕੇ ਆਏ ਆ, ਬਾਕੀ ਦੇਖਦੇ ਹਾਂ। ਉਹ ਕਹਿੰਦੇ ਆ ਵੀ ਅਸੀਂ ਦਫ਼ਤਰ ਆ ਕੇ ਮਿਲਦੇ ਹਾਂ, ਨਕਸ਼ਾ ਜਮ੍ਹਾਂ ਕਰਾਉਂਦੇ ਹਾਂ।
ਸਰ, ਕੀ ਕਾਰਵਾਈ ਕੀ ਬਣਦੀ ਹੈ ਵੈਸੇ ਉਹਨਾਂ ਦੇ?
ਜੋ ਵੀ ਅਗਲੇਰੀ ਕਾਰਵਾਈ ਬਣੇਗੀ, ਪਹਿਲੇ ਤੇ ਡਾਕੂਮੈਂਟ ਦੇਖੀਏ ਨਾ ਵੀ ਓਨਰਸ਼ਿਪ ਵੀ ਹੈਗਾ ਉਹਨਾਂ ਕੋਲ ਕਿ ਨਹੀਂ ਹੈਗਾ, ਕਿੱਦਾਂ ਬਣਾ ਰਹੇ ਆ ਉਹ।
ਸਰ, ਕਲੋਨੀ ਵੀ ਕਟੋਰੀ ਹੈ ਜੀ ਨਾਲ, ਉਹਦੀ ਕੋਈ ਪਰਮਿਸ਼ਨ ਹੈਗੀ ਹੈ?
ਕਲੋਨੀ ਤੇ ਮੇਰੇ ਧਿਆਨ 'ਚ ਕੋਈ ਨਹੀਂ ਆਈ, ਇੱਕ ਰੋਡ ਜ਼ਰੂਰ ਬਣੀ ਹੋਈ ਆ ਉੱਥੇ, ਰੋਡ ਦੀ ਪਰਮਿਸ਼ਨ ਲਈ ਵੀ ਆ ਉਹਨਾਂ ਨੇ।
ਸੀਵਰੇਜ ਵਗੈਰਾ ਪਾ ਸਕਦੇ ਨੇ ਜੀ ਉਹ?
ਸੀਵਰੇਜ ਮੇਰੇ ਧਿਆਨ 'ਚ ਨਹੀਂ ਹੈਗਾ, ਉਹ ਦੂਜੀ ਬ੍ਰਾਂਚ ਡੀਲ ਕਰਦੀ ਹੈ ਸੀਵਰੇਜ ਸਾਡੀ ਜਿਹੜੀ ਹੈ ਨਾ।
ਸਰ, ਪਲਾਟ ਵੀ ਉੱਥੇ ਕਟੋਈ ਦੇ ਹੈਗੇ ਨੇ, ਕੀ ਕਰ ਸਕਦੇ ਹੈਗੇ?
ਪਲਾਟਿੰਗ ਮੇਰੇ ਧਿਆਨ 'ਚ ਕੋਈ ਨਹੀਂ ਆਈ। ਉਹ ਜਿਹੜੀ ਮੇਨ ਰੋਡ 'ਤੇ ਪਿੱਲਰ ਜ਼ਰੂਰ ਭਰੇ ਜਾ ਰਹੇ ਆ, ਉਹ ਉਹਨਾਂ ਨੂੰ ਕੰਮ ਰੁਕਵਾਇਆ ਉਹਨਾਂ ਦਾ।
ਸਰ, ਪਿਛਲੇ ਕਾਫੀ ਸਮੇਂ ਤੋਂ ਜਿਹੜਾ ਇਹ ਪ੍ਰੋਸੈਸਿੰਗ ਚੱਲ ਰਹੀ ਹੈਗੀ ਹੈ, ਕਾਰਵਾਈ ਕੋਈ ਨਹੀਂ, ਲੱਗਦਾ ਨਹੀਂ ਕਿ ਮਿਲੀ ਭਗਤ ਨਾਲ ਵੀ ਕੰਮ ਹੋ ਸਕਦਾ?
ਨਹੀਂ, ਮਿਲੀ ਭਗਤ ਕੋਈ ਨਹੀਂ ਜੀ, ਸਖਤ ਆਦੇਸ਼ ਨੇ ਸਰਕਾਰ ਦੇ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਉਹ।
ਆਦੇਸ਼ਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਜੀ ਸ਼ਰੇਆਮ।
ਚਲੋ ਤੁਸੀਂ ਹੁਣ ਸਾਡੇ ਧਿਆਨ 'ਚ ਲਿਆਇਆ, ਦਿਓ ਸਾਨੂੰ ਟਾਈਮ, ਅਸੀਂ ਜੋ ਵੀ ਕਾਰਵਾਈ ਬਣਦੀ ਕਰਾਂਗੇ ਉਹ।
ਕੱਲ੍ਹ ਤੁਹਾਡੀ ਟੀਮ ਵੀ ਗਈ ਹੈ ਜੀ ਮੌਕੇ ਤੇ, ਲੇਕਿਨ ਤੁਹਾਡੇ ਧਿਆਨ 'ਚ ਹੈਗਾ ਸੀਗਾ, ਪਿਛਲੇ ਸਮੇਂ ਵੀ ਹੈਗਾ ਸੀਗਾ, ਕਾਰਵਾਈ ਕੋਈ ਨਹੀਂ।
ਹਾਂ, ਨਹੀਂ, ਕਾਰਵਾਈ ਕਰਾਂਗੇ ਜੀ। ਹੁਣ ਬੰਦਾ ਕੋਈ ਉੱਥੇ ਮਿਲਦਾ ਨਹੀਂ ਹੈਗਾ, ਲੇਬਰ ਵਾਲੇ ਬੰਦੇ ਹੁੰਦੇ ਆ, ਉਹਨਾਂ ਨੂੰ ਕਿਹਾ ਵੀ ਆਪਣੇ ਜਿਹੜੇ ਓਨਰ ਆ ਉਹਨਾਂ ਨੂੰ ਭੇਜੋ ਸਾਨੂੰ। ਉਹ ਲੇਬਰ ਦੇ ਬੰਦੇ ਨੂੰ ਕੁਛ ਵੀ ਨਹੀਂ ਪਤਾ, ਜਾਂ ਕੰਟਰੈਕਟਰ ਹੁੰਦੇ ਆ ਉੱਥੇ। ਕੱਲ੍ਹ ਉਹਦਾ ਕੰਮ ਬੰਦ ਕਰਾਇਆ, ਉੱਥੋਂ ਸਮਾਨ ਵੀ ਚੁੱਕਿਆ ਮੌਕੇ ਤੋਂ, ਜਿਹੜਾ ਮਿਕਸਚਰ ਵਾਲਾ ਮਸ਼ੀਨ ਹੁੰਦੀ ਆ ਉਹਦਾ ਹੈਂਡਲ ਵੀ ਅਸੀਂ ਲੈ ਆਏ ਵੀ ਹੁਣ ਕੋਲਮ ਨਹੀਂ ਭਰਨਾ ਹੈਗਾ ਤੁਸੀਂ ਉੱਥੇ।
ਲੱਗਦਾ ਨਹੀਂ ਢਿੱਲੀ ਕਾਰਜਕਾਰੀ ਹੈ, ਉਹਨਾਂ ਨੂੰ ਸ਼ਹਿ ਮਿਲਦੀ ਪਈ ਹੈ।
ਚਲੋ ਇਹ ਹੁਣ ਤੁਸੀਂ ਬਾਰ-ਬਾਰ ਇੱਕੋ ਗੱਲ ਕਰ ਰਹੇ ਹੋ, ਹੁਣ ਅਸੀਂ ਕਾਰਵਾਈ ਕਰ ਰਹੇ ਹਾਂ ਜੋ ਵੀ ਬਣਦੀ ਸਾਡੀ।